ਆ ਵੀਰੋ, ਆ ਜਿਹੜੇ ਚਮਕੀਲੇ ਦਾ ਵਿਰੋਧ ਕਰਦੇ ਸੀ, ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਆ ਬਈ ਚਮਕੀਲੇ ਨੇ ਇਹੋ ਜਿਹਾ ਕਿਹੜਾ ਮਾੜਾ ਕੰਮ ਕੀਤਾ? ਕਹਿੰਦੇ ਚਮਕੀਲੇ ਨੂੰ ਸੋਧਾ ਲਾਤਾ, ਚਮਕੀਲੇ ਨਾਲ ਚੰਗਾ ਹੋਇਆ, ਚਮਕੀਲੇ ਨੂੰ ਮਾਰਿਆ ਵਧੀਆ ਕੀਤਾ। ਤੇ ਆਹ ਜਿਹੜੀ ਆ ਗੰਦਮੰਦ ਜੀ ਜਨਾਨੀ ਆ PREET ਜੱਟੀ, ਇਹ ਘਰ ਘਰ ਵੇਖੀ ਜਾ ਰਹੀ ਆ। ਇਹਨੇ ਪਹਿਲੋਂ ਮੁੰਡੇ ਨਾਲ ਨੀਲੀਆਂ ਫਿਲਮਾਂ ਬਣਾਈਆਂ, ਫੇਰ ਕੰਜਰਖਾਨਾ ਕਰਕੇ ਵਾਇਰਲ ਹੋਈ, ਪੈਸੇ ਵੀ ਲਾਏ ਹੋਣਗੇ ਕਿਉਂਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਸਤੇ ਪੈਸੇ ਲੱਗਦੇ ਆ, ਬਹੁਤ ਵੱਡੇ ਲੈਵਲ ਤੇ ਪੈਸੇ ਲੱਗਦੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਸਤੇ, ਤੇ ਪੈਸੇ ਵੀ ਲਾਏ ਹੋਣਗੇ ਤੇ ਘਰ ਘਰ ਕੰਜਰਖਾਨਾ ਵੀ ਹੋਇਆ ਤੇ ਕੁੜੀਆਂ ਵੇਖਣ ਡੀਆਂ ਮੋਬਾਈਲਾਂ 'ਚ, ਮੁੰਡੇ ਵੇਖਣ ਡਏ, ਸਾਰਾ ਪੰਜਾਬ ਦਾ ਯੂਥ ਵੇਖਣ ਡਿਆ। ਇਹਨਾਂ ਬਾਰੇ ਕੋਈ ਕੋਈ ਨਹੀਂ ਬੋਲਦਾ ਵੀ ਇਹ ਗੰਦ ਪਾ ਰਹੀ ਆ, ਇਹਦਾ ਕੁਛ ਕੀਤਾ ਜਾਵੇ। ਇਹਨੂੰ ਸੋਧਾ ਕੀ, ਇਹਨੇ ਜਾ ਕੇ ਕੋਈ ਚਪੇੜ ਮਾਰਨ ਨੂੰ ਤਿਆਰ ਨਹੀਂ ਹੈਗਾ। ਚਮਕੀਲੇ ਨੇ ਤੇ ਵਾਧੂ ਚੰਗੇ ਕੰਮ ਕੀਤੇ ਸੀ, ਧਾਰਮਿਕ ਗਾਣੇ ਵੀ ਗਾਏ ਸੀ, ਦੱਸਦੇ ਬੰਦਾ ਬੜਾ ਵਧੀਆ ਸੀ, ਬੰਦਾ ਬੜਾ ਵਧੀਆ ਸੀ, ਧਾਰਮਿਕ ਗਾਣੇ ਵੀ ਗਾਏ ਸੀ, ਬੱਚਿਆਂ ਨੂੰ ਕਿਤਾਬਾਂ ਕਤੂਬਾਂ ਵੰਡਦਾ ਸੀ, ਗਰੀਬਾਂ ਦੀ ਹੈਲਪ ਕਰਦਾ ਸੀ, ਯਾਰਾਂ ਦੋਸਤਾਂ ਨੂੰ ਘਰ ਪਾਤੇ, ਬੜੇ ਚੰਗੇ ਕੰਮ ਕੀਤੇ ਉਹਨੇ ਤੇ ਕਹਿੰਦੇ, ਹੈਨਾ। ਪਰ ਜੋ ਇਹ ਗੰਦ ਕਰ ਰਹੀ ਆ ਤੇ ਇਹੋ ਜਿਹਾ ਡੀਪ ਗੰਦ ਪਾ ਰਹੀ ਆ, ਉਹਦੇ ਵਾਸਤੇ ਕੋਈ ਬੋਲਣ ਨੂੰ ਤਿਆਰ ਨਹੀਂ, ਕੋਈ ਕੱਟੜਵਾਦੀ ਮੈਨੂੰ ਲੱਗਦਾ ਆਪ ਵੇਂਹਦੇ ਹੋਣੇ ਆ। ਹੁਣ ਇਹ ਜਿਹੜਾ ਗੰਦ ਪਾ ਰਹੀ ਆ, ਜਿਹੋ ਜਿਹਾ ਗੰਦ ਚਲਾ ਰਹੀ, ਨਵਾਂ ਚੱਲਣ, ਨਵਾਂ ਟ੍ਰੈਂਡ, ਤੇ ਇਹਦੇ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ, ਛੋਟੀਆਂ ਬੱਚੀਆਂ, ਛੋਟੇ ਬੱਚੇ, ਮੁੰਡੇ ਕੁੜੀਆਂ, ਉਹਨਾਂ ਤੇ ਕੀ ਪ੍ਰਭਾਵ ਪਊਗਾ? ਉਹ ਤਾਂ ਜੋ ਵੇਖਣਗੇ ਉਹੀ ਕਰਨਗੇ ਨਾ। ਉਹ ਕਹਿੰਦੇ, ਉਹ ਕਹਿਣਗੇ ਵੀ ਕੋਈ ਨਹੀਂ, ਕੋਈ ਨਹੀਂ, ਕਰੋ ਜੋ ਮਰਜ਼ੀ। ਫੇਮਸ ਹੋਣ ਵਾਸਤੇ, ਮਹੀਨੇ ਦਾ ਪੰਜ ਸੱਤ ਦਸ ਲੱਖ ਕਮਾਉਣ ਵਾਸਤੇ ਚੁੱਪਚਾਪ ਤੁਸੀਂ ਬਣਾਓ ਨੰਗੀਆਂ ਫਿਲਮਾਂ ਤੇ ਕਰੋ ਵਾਇਰਲ ਤੇ ਕਮਾਓ ਪੈਸੇ। ਐਵੇਂ ਵਿਦੇਸ਼ਾਂ 'ਚ ਦਿਹਾੜੀਆਂ ਕਾਹਤੋਂ ਕਰਨੀਆਂ, ਖੇਤਾਂ 'ਚ ਕੰਮ ਕਾਹਤੋਂ ਕਰਨਾ ਹੈ? ਤੇ ਮੇਰੇ ਜਿਹੜੇ ਵੀ ਵੀਰ ਚਮਕੀਲੇ ਦਾ ਵਿਰੋਧ ਕਰਦੇ ਉਹ ਕਮੈਂਟਾਂ 'ਚ ਇਹਦੇ ਬਾਰੇ ਕੁਛ ਰਾਏ ਦੇਣ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।